ਖਲੋ ਜਾਓ ਮਾੜੀ ਡਾਇਰੀ ਤੇ ਫੜ ਲੈਣ ਉਹਨਾਂ ਨੂੰ।
ਹੂੰ
ਤੇ ਆਪਣਾ ਕੀ ਮਾਮਲਾ ਜੀ ਇਹ ਸਾਰਾ ਜਿਹੜਾ ਗੋਲੀ ਚੱਲੀ ਹੈ ਜੀ, ਕਿੱਥੇ ਚੱਲੀ ਹੈ ਤੇ ਕੀ ਗੱਲ ਹੋਈ?
ਇਹ ਪੀਐਸ ਭੋਗਪੁਰ ਚ ਨਾ ਮਮੰਦਪੁਰ ਪਿੰਡ ਪੈਂਦਾ, ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ। ਦੌਰਾਨੇ ਫਾਇਰਿੰਗ ਦੇ ਦੌਰਾਨ ਇਹ ਵੀ ਜ਼ਖਮੀ ਹੋਇਆ ਤੇ ਇਸ ਕਰਕੇ। ਹਾਂਜੀ।
ਤੇ ਕਿੰਨੇ ਮੁਲਾਜ਼ਮਾਂ ਤੇ ਗੋਲੀਆਂ ਚੱਲੀਆਂ ਜੀ ਹੋਰ?
ਤੇ ਪੁਲਿਸ ਤੇ ਗੋਲੀਆਂ।
ਤੇ ਮੁਲਾਜ਼ਮਾਂ ਤੇ ਵੀ ਗੋਲੀ ਕੋਈ ਲੱਗੀ ਹੈ?
ਹਾਂਜੀ ਹਾਂਜੀ, ਲੱਗੀ ਸੀ। ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਇਹ ਆਪਾਂ ਜੁਡੀਸ਼ੀਅਲ ਦਾ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕੱਲ ਕੋਰਟ ਨੇ ਇਹਨੂੰ, ਆਪਾਂ ਕਪੂਰਥਲੇ ਜੇਲ੍ਹ ਚ ਲਗਾਇਆ, ਜਿਨ੍ਹਾਂ ਨੇ ਰੈਫਰ ਕੀਤਾ ਸੀ ਵੀ ਇਹਦੀ ਓਪੀਨੀਅਨ ਲੈ ਕੇ ਆਓ। ਇਸ ਕਰਕੇ ਇਹਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਵਾਂ ਗੁਰੂ ਨਾਨਕ
ਸਰ,
ਤੇ ਸਰ ਇਹ
ਹਸਪੀਟਲ।
ਕਿਸ ਗੈਂਗ ਨਾਲ ਸੰਬੰਧ ਰੱਖਦਾ ਬੰਦਾ?
ਕੀ ਕੀ ਨਾਮ ਹੈ ਬੰਦੇ ਦਾ?
ਫੁੱਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਨਹੀਂ,
ਰੋਹਿਤ ਕੁਮਾਰ ਏਲੀਅਸ ਮੱਖਣ।
ਵਾਰਦਾਤ ਕਦੋਂ ਹੋਈ? ਵਾਰਦਾਤ ਕਦੋਂ ਹੋਈ ਸੀ?
ਵਾਰਦਾਤ ਕਿਦੋਂ ਹੋਈ ਜੀ?
ਹਾਂਜੀ, ਇਹ ਤੀਹ ਨੂੰ ਹੋਈ ਹੈ ਜੀ, ਉਨੱਤੀ ਪੰਜ ਨੂੰ।
ਵਾਰਦਾਤ? ਅੱਛਾ, ਤੇ ਕਿੰਨੀਆਂ ਗੋਲੀਆਂ ਇਹਦੇ ਤੇ ਲੱਗੀਆਂ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਸੀ?
ਹਾਂਜੀ, ਦੋ ਦੋ ਫਾਇਰ ਹੋਏ ਜੀ ਇਹਦੇ ਤੇ। ਹਾਂਜੀ, ਪਰ ਨੋ, ਬਸ ਇੰਨਾ ਠੀਕ ਹੈ ਜੀ।
ਸਰ, ਤੁਹਾਡੇ ਤੁਹਾਡੇ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਨਾ ਮੀਡੀਆ ਤੇ ਪ- ਪਰਚਾ ਕੀਤਾ ਜਾਣਾ ਇੱਕ ਸੌ ਪੰਜ ਦਾ, ਇੱਕ ਸੌ
ਕਿਸ ਨੇ
ਇੱਕ ਸੌ ਵੀਹ ਦਾ, ਇੱਕ
ਵੀਹ ਦਾ।
ਕਿਹਾ ਜੀ?
ਸੌ ਵੀਹ ਦਾ।
ਕਿਸ ਨੇ ਕਿਹਾ?
ਸਾਡੇ ਏਐਸਆਈ ਸਾਹਿਬ ਨੇ ਕਿਹਾ,
ਮੇਰਾ ਕਿਹੜਾ ਐਸੇ?
ਤੁਹਾਡੇ ਏਐਸਆਈ ਸਾਹਿਬ
ਕੋਈ ਮੇਰੇ ਐਸੇ ਨਹੀਂ। ਕਿਸ ਨੇ ਕਿਹਾ, ਦੱਸੋ?
ਆ ਕਾਬਲ ਸਿੰਘ ਜੀ ਜੇ।
ਆ ਪਿੱਛੇ ਖਲੋਤੇ ਕਾਬਲ ਸਿੰਘ ਜੀ।
ਨਹੀਂ ਨਹੀਂ ਨਹੀਂ, ਇਦਾਂ ਨਹੀਂ ਹੁੰਦਾ। ਕੋਈ ਗੱਲ ਨਹੀਂ, ਤੁਸੀਂ ਇਹ ਇਹ ਚੀਜ਼ ਤਾਂ ਤੁਹਾਨੂੰ ਇਹਦੇ ਵਿੱਚ ਲਿਆਉਣੀ ਨਹੀਂ। ਜਦੋਂ ਮੈਂ ਐਜ਼ ਇੰਚਾਰਜ ਤੁਹਾਨੂੰ ਆਪਣੇ ਆਪ ਤੁਹਾਨੂੰ ਸਪਸ਼ਟੀਕਰਨ ਦੇ ਰਿਹਾ ਵਾਂ।
ਨਹੀਂ, ਉਹ ਰੋ- ਰੋਕਣ ਉਹ ਰੋਕਣ ਦੇ ਕਿ ਨਾ ਹਮਾਰਾ ਸ਼ੋਟ
ਸਰ, ਰੋਕਣ ਦੇ ਨਾਲ ਕਹਿੰਦੇ ਤੁਹਾਡੇ ਤੇ ਇੱਕ ਸੌ ਵੀਹ ਦਾ
ਮੈਨੂੰ
ਨਾ ਕਰੋ।
ਪਰਚਾ ਕਰ ਦਾਂਗੇ ਅਗਰ ਤੁਸੀਂ ਕੋਈ ਵੀ ਵੀਡੀਓ
ਮੈਂ ਉਸ ਟਾਈਮ ਤੇ ਇੱਥੇ ਨਹੀਂ ਸੀ। ਮੈਂ ਤਾਂ ਤੁਸੀਂ ਮੈਨੂੰ ਕਿਹਾ ਇੱਕ
ਦੇਖੋ, ਸਿਵਲ ਸਿਵਲ ਦੇ ਵਿੱਚ ਜਾਂ ਗੁਰੂ ਨਾਨਕ ਦੇ ਵਿੱਚ ਕੀ ਸਾਡਾ ਹੱਕ ਨਹੀਂ ਹੈਗਾ ਸ਼ੋਟ ਕਰਨਾ ਜਾਂ ਨਹੀਂ ਕਰਨਾ?
ਬਣਾਈ ਜਾਂ ਕੁਝ ਕੀਤਾ ਤੇ।
ਨਹੀਂ, ਤੁਹਾਡਾ ਰਾਈਟ ਹੈ, ਸਾਰਿਆਂ ਦਾ ਆਪਦਾ ਆਪਦਾ ਰਾਈਟ ਹੈ। ਕਾਨੂੰਨ 'ਚ ਰਹਿ ਕੇ ਆਪਾਂ ਹਰ ਕੁਛ ਹੀ ਕਰ ਸਕਦੇ ਹਾਂ, ਕਾਨੂੰਨ ਦੇ ਦਾਇਰੇ ਤੋਂ ਆਪਾਂ ਬਾਹਰ ਨਹੀਂ ਹੋ ਸਕਦੇ। ਠੀਕ ਹੈ ਜੀ? ਤੇ ਇਸ ਕਰਕੇ ਕੋਈ ਗੱਲ ਨਹੀਂ, ਜਦੋਂ ਮੈਂ ਤੁਹਾਨੂੰ ਬਾਈਟ ਦੇ ਤਾਂ ਦਿੱਤੀ ਐਜ਼ ਇੰਸਪੈਕਟਰ।
ਤੇ ਜਿਹੜੇ ਜਿਹੜੇ ਮ-
ਠੀਕ ਹੈ।
ਨਾਲ ਹੀ ਅਗਲੇ ਪਾਸੋਂ ਦਬਕੇ ਮਾਰਦੇ ਹੋਣ ਤੇ ਫਿਰ ਉਹ ਤੁਹਾਡਾ।
ਕਿਸੇ ਨੇ ਜੀ ਮਾਰੇ ਦਬ ਕੇ ਦੱਸੋ, ਮੈਂ ਤੁਹਾਡੇ ਸਾਹਮਣੇ ਖੜਾ,
ਸਾਡੇ ਕੋਲ ਵੀਡੀਓ ਵੀਡੀਓ ਹੈਗੀ ਸਾਡੇ ਕੋਲ,
ਵੀਡੀਓ ਗਈ ਆ ਵੀਡੀਓ।
ਮੈਂ ਐਜ਼ ਐਸਐਚਓ ਤੁਹਾਡੇ ਸਾਹਮਣੇ ਖੜਾ।
ਤੇ ਉਹ ਮੁਲਾਜ਼ਮ ਤੇ ਕਾਰਵਾਈ ਹੋਏਗੀ।
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਹੁਣ ਮੈਨੂੰ ਕਿਹਾ ਵੀ ਬਾਈਟ ਦਿਓ ਜਿਹੜਾ ਤੁਸੀਂ ਮ- ਲੈ ਕੇ ਆਂਦਾ ਪ੍ਰਿਜ਼ਨਰ, ਮੈਂ ਉਸੇ ਟਾਈਮ ਤੁਹਾਨੂੰ ਕਿਹਾ ਵਾ, ਮੈਂ ਹੁਣ ਇੱਕ ਮਿੰਟ ਬਾਈਟ ਦਿੰਦਾ।
ਇਹ ਕਿਹੜੇ ਕਿਹੜੇ ਗੈਂਗਸਟਰ ਨਾਲ ਸੰਬੰਧ ਰੱਖਦਾ ਜੀ?
ਐਵੇਂ ਹਾਲੇ ਇਨਵੈਸਟੀਗੇਸ਼ਨ ਚੱਲੀ ਜਾਂਦੀ ਹੈ, ਇਹਦਾ ਬਾਰੇ ਆਪਾਂ ਪਤਾ ਕਰ ਰਹੇ ਹਾਂ।
ਮਾੜਾ ਜਿਹਾ।
ਚਲਾਈਆਂ ਸੀ, ਮੌਕੇ ਤੇ ਕਾਬੂ ਆ ਗਿਆ ਸੀ ਕਿ?
ਹਾਂਜੀ, ਮੌਕੇ ਤੇ ਆ ਗਿਆ ਜੀ।
ਠੀਕ ਹੈ।
ਹਾਂਜੀ।